ਸੁਤੰਤਰਤਾ ਸੰਗਰਾਮੀ ਅਤੇ ਫਾਜ਼ਿਲਕਾ ਦੇ ਪਹਿਲੇ ਵਿਧਾਇਕ ਕਾਮਰੇਡ ਵਧਾਵਾ ਰਾਮ ਦੀ ਯਾਦ ਵਿੱਚ ਸਮਾਗਮ ਕਰਵਾਇਆ।
ਆਵੋ ਨੀ ਸਈਓ ਮਿਲ ਸ਼ਗਨ ਮਨਾ।
ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਿੱਚ ਕਾਮਰੇਡ ਵਧਾਵਾ ਰਾਮ ਦਾ ਅਹਿਮ ਯੋਗਦਾਨ ਸੀ। ਆਜ਼ਾਦੀ ਘੁਲਾਟੀਏ, ਕਿਸਾਨੀ ਲਹਿਰ ਦੇ ਮੋਢੀ ਅਤੇ ਫਾਜ਼ਿਲਕਾ ਦੇ ਪਹਿਲੇ ਵਿਧਾਇਕ ਕਾਮਰੇਡ ਵਧਾਵਾ ਰਾਮ ਦੇ ਜਨਮਦਿਨ ਮੌਕੇ ਆਜ਼ਾਦੀ ਵਾਲੇ ਦਿਨ ਫਾਜ਼ਿਲਕਾ ਦੇ ਪ੍ਰਤਾਪ ਬਾਗ ਵਿਖੇ ਉਹਨਾਂ ਦੀ ਯਾਦ ਵਿੱਚ ਇਨਕਲਾਬੀ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ ਭਾਰਤੀ ਕਮਿਊਨਿਸਟ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਬੰਤ ਸਿੰਘ ਬਰਾੜ ਅਤੇ ਆਰ ਐਮ ਪੀ ਆਈ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਮੰਗਤ ਰਾਮ ਪਾਸਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਕਾਮਰੇਡ ਵਧਾਵਾ ਰਾਮ ਯਾਦਗਾਰੀ ਕਮੇਟੀ ਵੱਲੋਂ ਹਰ ਸਾਲ ਕਰਵਾਏ ਜਾਂਦੇ ਇਸ ਸਮਾਗਮ ਨੂੰ ਇਸ ਸਾਲ ਵੀ ਪੂਰੇ ਜੋਸ਼ੋ ਖਰੋਸ਼ ਨਾਲ ਮਨਾਇਆ ਗਿਆ। ਆਗੂਆਂ ਅਤੇ ਆਏ ਹੋਏ ਲੋਕਾਂ ਵੱਲੋਂ ਕਾਮਰੇਡ ਵਧਾਵਾ ਰਾਮ ਦੀ ਸੋਚ ਤੇ ਪਹਿਰਾ ਦੇਣ ਦੀ ਗਰਜਵੀਂ ਆਵਾਜ਼ ਵਿੱਚ ਨਾਅਰੇ ਲਗਾਏ ਗਏ। ਕਾਮਰੇਡ ਵਧਾਵਾ ਰਾਮ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ। ਇਸ ਸਮਾਗਮ ਵਿੱਚ ਵੱਖੋ ਵੱਖ ਆਗੂਆਂ ਨੇ ਸੰਬੋਧਨ ਕਰਦੇ ਹੋਏ ਦੇਸ਼ ਅੰਦਰ ਕੇਂਦਰ 'ਚ ਸੱਤਾ ਤੇ ਕਾਬਜ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਜਪਾ ਸਰਕਾਰ ਲੋਕ ਵਿਰੋਧੀ ਕਾਨੂੰਨ ਲਿਆ ਕੇ ਆਮ ਲੋਕਾਂ ਦਾ ਕਚੁੰਬਰ ਕੱਢ ਰੱਖਿਆ। ਦੇਸ਼ ਅੰਦਰ ਆਰਥਿਕ ਪਾੜਾ ਲਗਾਤਾਰ ਵੱਧ ਰਿਹਾ, ਬੇਰੁਜ਼ਗਾਰੀ ਨੇ ਸਾਰੇ ਅੱਧਾ ਬੰਨੇ ਪਾਰ ਕਰ ਦਿੱਤੇ ਨੇ। ਦੂਜੇ ਪਾਸੇ ਸਰਮਾਏਦਾਰੀ ਧਿਰ ਲਗਾਤਾਰ ਅਮੀਰ ਹੁੰਦੀ ਜਾ ਰਹੀ ਹੈ। ਮਹਿੰਗਾਈ ਬੇਲਗਾਮ ਹੈ ਤੇ ਬਿਮਾਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਆਗੂਆਂ ਵੱਲੋਂ ਲੋਕ ਵਿਰੋਧੀ ਨੀਤੀਆਂ ਦਾ ਟਾਕਰਾ ਕਰਨ ਦੇ ਲਈ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ। ਇਸ ਸਮਾਗਮ ਵਿੱਚ ਨਾਟਕ ਮੰਡਲੀ ਵੱਲੋਂ ਨਾਟਕ ਪੇਸ਼ ਕਰਕੇ ਲੋਕਾਂ ਨੂੰ ਮੌਜੂਦਾ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਸਟੇਜ ਸਕੱਤਰ ਦੀ ਭੂਮਿਕਾ ਕਾਮਰੇਡ ਸੁਰਿੰਦਰ ਟੰਡੀਆਂ ਵੱਲੋਂ ਨਿਭਾਈ ਗਈ।
ਅੱਜ ਦਾ ਜਿਹੜਾ ਜਿਹੜਾ ਦਿਨ ਅਸੀਂ ਕਾਮਰੇਡ ਵਧਾਵਾ ਰਾਮ ਜੀ ਦਾ ਜਨਮ ਦਿਨ ਮਨਾਇਆ ਹੈ, ਉਹ ਸਾਡੇ ਸੁਤੰਤਰਤਾ ਸੈਨਾਨੀ ਸੀ, ਫਾਜ਼ਿਲਕਾ ਦੇ ਪਹਿਲੇ ਐਮ ਐਲ ਏ ਸੀ ਔਰ ਉਹਨਾਂ ਨੇ ਆਜ਼ਾਦੀ ਤੋਂ ਪਹਿਲਾਂ ਵੀ ਔਰ ਆਜ਼ਾਦ ਹੋਣ ਤੋਂ ਬਾਅਦ ਵੀ ਲੋਕਾਂ ਦੀ ਲੜਾਈ ਲੜੀ। ਸੋ ਇੱਥੋਂ ਦੇ ਜਿਹੜੇ ਪਹਿਲੀ ਜਿਹੜੀ ਸਾਡੀ ਜਥੇਬੰਦੀ ਸੀ ਕੁੱਲ ਹਿੰਦ ਕਿਸਾਨ ਸਭਾ, ਉਦੋਂ ਨਾਅਰਾ ਇਹ ਸੀ, ਕਿਸਾਨ ਸਭਾ ਲਲਕਾਰ ਦੀ, ਜ਼ਮੀਨ ਕਾਸ਼ਤਕਾਰ ਦੀ। ਸੋ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਉਹਨਾਂ ਦੀ ਬਦੌਲਤ। ਔਰ ਪਹਿਲਾਂ ਜਿਹੜੀ ਜਿਹੜੇ ਜ਼ਮੀਨ ਮਾਲਕਾਂ ਦੀ ਰਾਖੀ ਕਰ ਤੇ ਵਾਹੁੰਦੇ ਸੀ ਵੰਡਾਈ ਤੇ, ਉਹ ਤਿੰਨ ਹਿੱਸੇ ਮਾਲਕ ਲੈਂਦਾ ਸੀ ਤੇ ਇੱਕ ਹਿੱਸਾ ਜਿਹੜਾ ਕੰਮ ਕਰਦਾ ਸੀ ਕਿਸਾਨ ਉਹਨੂੰ ਮਿਲਦਾ ਸੀ। ਸੋ ਇਹਨਾਂ ਨੇ ਉਹ ਲੜਾਈ ਵੀ ਲੜੀ ਵੀ ਬੰਨੇ ਤੇ ਅੱਧੋ ਅੱਧ, ਪਹਿਲਾਂ ਉਹਨਾਂ ਦੇ ਘਰੇ ਛੱਡ ਕੇ ਆਉਣੀ ਪੈਂਦੀ ਸੀ, ਫਿਰ ਬੰਨੇ ਤੇ ਅੱਧੋ ਅੱਧ ਵੀ ਅੱਧੇ ਆਪਦੀ ਤੇ ਅੱਧੀ ਉਹਨਾਂ ਦੀ, ਬੱਠਲ ਵੰਡ ਉਹਨੂੰ ਨਾ ਦਿੱਤਾ ਗਿਆ। ਸੋ ਉਹਨਾਂ ਦਾ ਅੱਜ ਅਸੀਂ ਦਿਨ ਮਨਾਇਆ। ਔਰ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿਹੜੀਆਂ ਲਹਿਰਾਂ ਬਹਿਰਾਂ ਬਣੀਆਂ ਨੇ, ਉਹ ਉਹਨਾਂ ਦੀ ਬਦੌਲਤ ਬਣੀਆਂ ਨੇ। ਅੱਜ ਫੇਰ ਜੋ ਕਦ ਕੰਪਨੀਆਂ ਜਿਹੜੀਆਂ ਆ ਰਹੀਆਂ ਨੇ, ਜਿਹੜਾ ਸਾਡਾ ਸਿਸਟਮ ਹੈ, ਸਾਡੀ ਸਰਕਾਰਾਂ ਨੇ ਉਹ ਫਿਰ ਸਾਡੀ ਜ਼ਮੀਨ ਜਿਹੜੀ ਕਾਮਰੇਡ ਵਧਾਵਾ ਰਾਮ ਜੀ ਨੇ ਦਵਾਈ ਹੋਈ ਸੀ, ਉਹ ਖੁੱਸਣ ਜਾ ਰਹੀ ਹੈ। ਸੋ ਇਸ ਵਾਸਤੇ ਅਸੀਂ ਉਹਨਾਂ ਨੂੰ ਅੱਜ ਦੇ ਦਿਨ ਤੇ ਤਾਂ ਲਗਾਤਾਰ ਯਾਦ ਕਰ ਰਹੇ ਹਾਂ ਕਿ ਜਿਹੜੀ ਜ਼ਮੀਨ ਉਹਨਾਂ ਨੇ ਦਵਾਈ ਹੈ, ਉਹ ਫਿਰ ਤੁਹਾਡੀ ਖੁੱਸੀ ਜਾਣੀ ਹੈ। ਸੋ ਇਹਨਾਂ ਨੂੰ ਯਾਦ ਕਰਦੇ ਹਾਂ ਔਰ ਉਹਨਾਂ ਦੇ ਪਾਏ ਪੂਰਨਿਆਂ ਤੇ ਅਹਿਦ ਕਰਦੇ ਹਾਂ ਕਿ ਜਿਹੜੀ ਕਾਮਰੇਡ ਵਧਾਵਾ ਰਾਮ ਵਿੱਚੇ ਕੰਮ ਛੱਡ ਕੇ ਗਏ ਨੇ, ਅਧੂਰਾ ਕੰਮ ਛੱਡ ਕੇ ਗਏ ਨੇ, ਉਹਨੂੰ ਪੂਰਾ ਕਰਾਂਗੇ ਔਰ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਵਿਦਿਆਰਥੀਆਂ ਨੂੰ ਲਾਮਬੰਦ ਕਰਕੇ ਲੋਕਾਂ ਦੇ ਵਿੱਚ ਜਾ ਕੇ ਇਹ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਅੱਜ ਜੀ ਅਸੀਂ ਪੰਦਰਾਂ ਅਗਸਤ ਨੂੰ ਕਾਮਰੇਡ ਵਧਾਵਾ ਰਾਮ ਦਾ ਜਿਹੜਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਆ, ਉਹ ਵੀ ਅੱਜ ਅਸੀਂ ਮਨਾਇਆ ਹੈ। ਉਹਨਾਂ ਦੇ ਦਿਹਾੜੇ ਤੇ ਬੜਾ ਵਿਸ਼ਾਲ ਅੱਜ ਇਕੱਠ ਹੋਇਆ ਹੈ। ਤਾਂ ਉੱਥੇ ਇਸ ਗੱਲ ਦਾ ਪ੍ਰਣ ਕੀਤਾ ਹੈ ਕਿ ਜੇ ਪਿਛਲੇ ਸਮੇਂ ਦਰਮਿਆਨ ਜਿਵੇਂ ਉਹਨਾਂ ਨੇ ਲੜਾਈ ਲੜੀ ਹੈ ਅੰਗਰੇਜ਼ਾਂ ਨਾਲ, ਉਸ ਤੋਂ ਬਾਅਦ ਫਿਰ ਦੇਸ਼ ਆਜ਼ਾਦ ਹੋਇਆ ਤੇ ਉਹਨਾਂ ਸਰਕਾਰਾਂ ਨਾਲ ਲੜਾਈ ਲੜਨੀ ਪਈ, ਲੋਕਾਂ ਨੂੰ ਜ਼ਮੀਨਾਂ ਦੇ ਹੱਕ ਮਿਲੇ। ਅੱਜ ਫਿਰ ਜਿਹੜੇ ਪਰਿਵਾਰ ਜਿਹੜੇ ਉਸ ਤਰ੍ਹਾਂ ਦਾ ਚਾਰ ਪੀੜ੍ਹੀਆਂ ਕਹਿ ਲਓ ਵੀ ਪਝੱਤਰ ਸਾਲ ਤੋਂ ਵੱਧ ਸਮਾਂ ਆਜ਼ਾਦ ਹੋਏ ਨੂੰ ਹੋ ਗਿਆ ਹੈ। ਚਾਰ ਪੀੜ੍ਹੀਆਂ ਜਿਨ੍ਹਾਂ ਨੇ ਕੋਈ ਦੋ ਚਾਰ ਚਾਰ ਕਿੱਲੇ ਬਣਾਏ ਤੇ ਅੱਜ ਉਹ ਫਿਰ ਧਰਤੀ ਦਾ ਟੁਕੜਾ ਬਿਲਕੁਲ ਛੋਟਾ ਹੋ ਗਿਆ ਹੈ। ਬੇਰੁਜ਼ਗਾਰੀ ਇੰਨੀ ਵੱਧ ਗਈ ਹੈ ਕਿ ਜਿਹਦੇ ਕੋਲ ਮਾੜਾ ਮੋਟਾ ਕੁਝ ਹੈਗਾ ਹੈ, ਭਾਵੇਂ ਕੋਈ ਜ਼ਮੀਨ ਜਾਇਦਾਦ ਉਹ ਵੇਚ ਵਟਾ ਕੇ ਬਾਹਰਲੇ ਦੇਸ਼ ਵਿੱਚ ਮੁੰਡੇ ਕੁੜੀਆਂ ਭੇਜ ਰਿਹਾ ਹੈ, ਤੇ ਬਾਕੀ ਜਿਹੜੇ ਇੱਥੇ ਨਸ਼ਿਆਂ ਨੂੰ ਜਾਂ ਹੋਰ ਗਲਤ ਕੰਮ ਜਿਹੜੇ ਕੋਈ ਗੈਰ ਸਮਾਜੀ ਕੰਮ ਨੇ, ਉਹ ਚੋਰੀਆਂ, ਠੱਗੀਆਂ, ਡਕੈਤੀਆਂ ਨੂੰ ਉਹ ਉੱਥੇ ਲੱਗੇ ਨੇ। ਇਸ ਕਰਕੇ ਜਿਹੜਾ ਵਾਤਾਵਰਨ ਸਾਰਾ ਵਿਗੜ ਰਿਹਾ, ਇਹਨੂੰ ਠੀਕ ਕਰਨ ਲਈ ਸਾਨੂੰ ਫਿਰ ਦੇਸ਼ ਭਗਤ ਜਿਹੜੇ ਕਾਮਰੇਡ ਵਧਾਵਾ ਰਾਮ ਵਰਗੇ ਪੈਦਾ ਕਰਨੇ ਪੈਣੇ ਨੇ। ਅਸੀਂ ਇਸ ਗੱਲ ਤੇ ਅੱਜ ਪ੍ਰਣ ਕਰਦੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਨੌਜਵਾਨ ਆਗੂ ਪੈਦਾ ਕਰਾਂਗੇ, ਤਾਂ ਜੋ ਜਿਹੜੇ ਆਉਣ ਵਾਲੇ ਦਿਨਾਂ 'ਚ ਜਿਹੜਾ ਗਲਤ ਵਾਪਰਨ ਨੂੰ ਜਾ ਰਿਹਾ ਉਹਨੂੰ ਠੀਕ ਕੀਤਾ ਜਾ ਸਕੇ।
ਦੇਸ਼ ਭਗਤ ਦੇਸ਼ ਭਗਤ ਕਾਮਰੇਡ ਵਧਾਵਾ ਰਾਮ ਜੋ ਆਜ਼ਾਦੀ ਦੀ ਲੜਾਈ ਲੜੇ ਤੇ ਉਸ ਤੋਂ ਬਾਅਦ ਸਾਡੀ ਸਰਕਾਰ ਦੇ ਖਿਲਾਫ ਵੀ ਲੜਨਾ ਪਿਆ ਕਿਸਾਨਾਂ ਨੂੰ ਜ਼ਮੀਨਾਂ ਦਿਵਾਉਣ ਦੇ ਖਾਤਰ। ਉਹਨਾਂ ਦੀ ਯਾਦ ਵਿੱਚ ਜੋ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ, ਕਈ ਦਹਾਕਿਆਂ ਤੋਂ ਸਾਡਾ ਸਮਾਗਮ ਚੱਲ ਰਿਹਾ, ਅੱਜ ਉਹ ਇੱਥੇ ਬੜੀ ਜ਼ੋਰ ਸ਼ੋਰ ਨਾਲ ਮਨਾਇਆ ਗਿਆ, ਜਿਹਦੇ 'ਚ ਸਾਡੇ ਕੋਲ ਹਰਕੇਸ਼ ਚੌਧਰੀ ਦੀ ਟੀਮ ਮੁੱਲਾਂਪੁਰ ਤੋਂ, ਉਹਨਾਂ ਆਪਣੇ ਨਾਟਕ, ਇਨਕਲਾਬੀ ਨਾਟਕ ਪੇਸ਼ ਕੀਤੇ। ਸਾਡੇ ਕੋਲ ਲੋਕ ਪੱਖੀ ਬੁਲਾਰੇ ਆਏ, ਜਿਨ੍ਹਾਂ ਆਉਣ ਵਾਲੀਆਂ ਚੁਣੌਤੀਆਂ ਬਾਰੇ ਸਾਨੂੰ ਜਾਗਰੂਕ ਕੀਤਾ ਤੇ ਸੰਗਤ ਨੂੰ ਸੰਬੋਧਨ ਕੀਤਾ।
Theth Punjabi ਟੀਵੀ ਲਈ ਕ੍ਰਿਸ਼ਨ ਸਿੰਘ, ਫਾਜ਼ਿਲਕਾ।